ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਪਰਸੋਂ ਨਾ ਮੈਂ ਵੀਡੀਓ ਪਾਈ ਨਹੀਂ ਹੈਗੀ, ਜਿਹੜੀ ਸੰਧਾਰੇ ਵਾਲੀ ਵੀਡੀਓ ਸੀਗੀ ਉਹ ਮੈਂ ਪਰਸੋਂ ਪਾਉਣੀ ਸੀ, ਪਰ ਉਹਦੀ ਜਗ੍ਹਾ ਮੈਂ ਕੱਲ੍ਹ ਪਾਈ ਆ। ਇਸ ਕਰਕੇ ਮੈਂ ਨਾ ਕੋਈ ਹੈਗੀ ਸੀਗੀ ਗੱਲ ਜਿਹੜੀ ਮੈਂ ਤੁਹਾਨੂੰ ਇਸੇ ਵੀਡੀਓ 'ਚ ਦੱਸੂਗੀ ਵੀ ਮੈਂ ਕਿਉਂ ਨਹੀਂ ਪਾਈ। ਫਿਰ ਬਾਅਦ 'ਚ ਮਤਲਬ ਮੈਂ ਘਰਦਿਆਂ ਨੂੰ ਐਵੇਂ ਬਿਨਾਂ ਪੁੱਛੇ ਨਹੀਂ ਪਾਈ ਹੈਗੀ ਵੀਡੀਓ। ਫਿਰ ਸੰਧਾਰੇ ਵਾਲੀ ਘਰਦਿਆਂ ਨੂੰ ਪੁੱਛ ਕੇ ਵੀਡੀਓ ਫਿਰ ਮੈਂ ਜਿਹੜੀ ਸੰਧਾਰੇ ਵਾਲੀ ਕੱਲ੍ਹ ਪਾਈ ਸੀਗੀ। ਫਿਰ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਸੀ ਵੀ ਕੋਈ ਚੱਕਰ ਨਹੀਂ, ਤੂੰ ਪਾ ਦੋ ਕੋਈ ਨਾ, ਵੀ ਸਾਰੇ ਆਪਣਾ ਆਪਣਾ ਕੰਮ ਕਰ ਰਹੇ ਆ ਹਨਾ। ਵੀ ਹੁਣ ਜਿਨ੍ਹਾਂ ਨੇ ਮੈਂ ਤੁਹਾਨੂੰ ਬਾਕੀ ਸਾਰੀ ਗੱਲ ਜਿਹੜੀ ਪ੍ਰੋਪਰ ਇਸ ਵੀਡੀਓ 'ਚ ਦੱਸ ਦੱਸੂਗੀ ਅੱਗੇ। ਆਬੂ ਇੱਧਰ ਹੱਸ ਰਿਹਾ। ਆਬੂ ਦੀ ਮੰਮੀ ਨੇ ਨਾ ਸਿਰ ਇਹਦਾ ਖੋਲ, ਕਿਉਂ ਵੀ ਦੋ ਮਿੰਟ ਹੁਣ ਹਸਾਈ ਨਾ, ਇਹਦਾ ਨਾ ਸਿਰ ਖੋਲ ਲਿਆ ਤਾਂ ਵੀ ਤੇਰਾ ਸਿਰ ਬੰਨ੍ਹਨੀ ਹੈ, ਪਰ ਇਹ ਇਹਨੇ ਆਪਣੀ ਮੰਮੀ ਕੋਲ ਬਹਾਇਆ ਨਹੀਂ, ਸਿਰ ਖੋਲਾ ਕੇ ਭੱਜ ਕੇ ਆ ਗਿਆ ਵੀ ਮੈਂ ਗੱਗੂ ਤੇ ਬਹਾਊਂਗਾ ਸਿਰ, ਵੀ ਮੈਂ ਗੱਗੂ ਕੋਲ ਸਿਰ ਬਹਾਊਂਗਾ। ਹਜੇ ਨਹਾਇਆ ਨਹੀਂ, ਕੱਲ ਇਹਨੂੰ ਮੈਂ ਹੀ ਨਲਾਇਆ ਤਾਂ ਕੱਲ ਆ ਕੇ ਮੈਨੂੰ ਕਹਿੰਦਾ ਗੱਗੂ ਨਹਾਈ ਵੀ ਮੈਨੂੰ ਨਹਾਈ ਕਰਾ ਦੇ। ਕੱਲ ਇਹਨੂੰ ਮੈਂ ਨਲਾਇਆ ਤਾਂ ਤਾਂ ਕਰਕੇ ਸਿਰ ਨਹੀਂ ਵਾਇਆ ਤਾਂ ਇਹਦਾ ਕੱਲ ਮੈਂ ਇਹਨੂੰ ਐ ਵੀ ਮੇਰਾ ਗੱਗੂ ਹੀ ਸਿਰ ਬਾਊਗੀ, ਗੱਗੂ ਹੀ ਨਲਾਊਗੀ ਮੈਨੂੰ। ਅੱਜ ਨਾ ਯੂਵੀ ਨੇ ਛੁੱਟੀ ਮਾਰ ਲਈ ਕਿਉਂਕਿ ਨਾ ਯੂਵੀ ਦੀ ਮੈਂ ਸਵੇਰੇ ਕੱਲ ਪਰਸੋਂ ਡਰੈਸ ਧੋਣਾ ਭੁੱਲ ਗਈ, ਉਹ ਕੱਪੜਿਆਂ ਦੇ ਥੱਲੇ ਦਬ ਗਈ। ਫਿਰ ਅੱਜ ਜਦ ਕੱਪੜੇ ਮੈਂ ਯੂਵੀ ਦੋ ਮਿੰਟ, ਅੱਜ ਜਦ ਮੈਂ ਮਸ਼ੀਨ ਲਾਈ ਫਿਰ ਜਦ ਦੇਖਿਆ ਯੂਵੀ ਦੀ ਡਰੈਸ ਪਈ, ਮੈਂ ਕਿਹਾ ਅੱਜ ਇਹਨੇ ਪਾ ਕੇ ਜਾਣੀ ਸੀ। ਫਿਰ ਅੱਜ ਉਹ ਡਰੈਸ ਆ ਜਿਹੜੀ ਫਿਰ ਅੱਜ ਧੋਣੀ ਪਾਤੀ, ਇਸ ਕਰਕੇ ਯੂਵੀ ਦੀ ਅੱਜ ਛੁੱਟੀ ਵੱਜ ਗਈ। ਯੂਵੀ ਅੱਜ ਮੌਜਾਂ ਮਾਰ ਰਹੇ ਆਬੂ ਤੇ ਦੋਹੇ ਦੋਹੇ ਭਾਈ ਮੌਜਾਂ ਮਾਰ ਰਹੇ ਨੇ। ਚਲੋ ਮੈਂ ਹੁਣ ਯੂ ਆਬੂ ਦਾ ਸਿਰ ਵਾਹਦਾ ਹੁਣ, ਨਹੀਂ ਇਹਨੇ ਦੰਦ ਕੱਢਣੇ ਤੇ ਹਟਣਾ ਨਹੀਂ, ਹੁਣ ਹੱਸੀ ਜਾਣਾ, ਤੁਹਾਨੂੰ ਸੁਣਨਾ ਕੁਛ ਨਹੀਂ। ਇਹ ਭਾਈਆਂ ਦੇ ਹਾਲਾਤ ਦੇਖ ਲਓ, ਆ ਦੇਖੋ ਧੂਫ ਨਾਲ ਨਾ ਇਹ ਖੇਡਾਂ ਖੇਡ ਰਹੇ ਆ ਦੋਹੇ ਜਾਣੇ।
ਦੁਬਾਰੇ ਕਰੀ ਕਰੀ।
ਮੈਂ ਨਾ ਹੁਣ ਚਾਹ ਬਣਾ ਕੇ ਹਟੀ ਆਂ ਤੇ ਆਹ ਲੱਗੇ ਹੋਏ ਨੇ ਖੇਡਾਂ ਖੇਡਣ। ਆ ਲੈ, ਕਦੇ ਦੂਆ ਕਰਦਾ ਏ ਕਦੇ ਤੀਆ ਕਰਦਾ ਏ। ਚਲੋ ਹੁਣ, ਚਲੋ ਹੁਣ ਕੰਮ ਹੋ ਗਿਆ, ਚਲੋ ਤਿੱਤਰ ਹੋ ਜਾਓ ਹੁਣ ਦੋਹੇ।
ਆ ਜਾ।
ਚੱਲ ਆ ਜਾ ਬਈ ਥੱਲੇ ਉਤਰ, ਯੂਵੀ ਐਨ ਥੱਲੇ ਤਾਰ, ਉਤਰ ਜਾ, ਉਤਰ ਜਾ, ਥੱਲੇ ਉਤਰ ਜਾ। ਚਾਰ ਹੁਣ ਗੇਰਤਾ ਤਾਂ। ਚਲੋ ਹੁਣ ਆਪਾਂ ਚੱਲੀਏ, ਅੰਦਰ ਬੈਠੀਏ। ਹੁਣ ਆਬੂ ਵੀ ਸੌਊਗਾ ਕਿਉਂਕਿ ਆਬੂ ਨਹਾ ਲਿਆ ਧੋ ਲਿਆ ਆਬੂ ਫਿਰ ਹੁਣ ਅੰਦਰ ਸਿਰ ਵਾਹ ਕੇ ਹੁਣ ਮੇਰੇ ਨਾਲ ਨਹਾਇਆ ਹੈ, ਹੁਣ ਇਹ ਸੌਂ ਜੂਗਾ, ਬਸ ਇਹਦਾ ਸੌਣ ਦਾ ਟਾਈਮ ਹੋ ਗਿਆ। ਆਬੂ ਵੀ ਮੰਮਾ ਮੰਮਾ ਵੀਡੀਓ ਬਣਾ ਲਓ।
ਅਬੂ ਕਹਿ ਰਿਹਾ।
ਹਾਂ ਲਓ ਜੀ, ਟਾਈਮ ਆਪਣਾ ਹੈਗਾ ਚਾਰ ਵਜੇ ਦਾ। ਸਬਜ਼ੀ ਭਾਜੀ ਹਜੇ ਕਰਨੀ ਆ। ਅੱਜ ਆਂਟੀ ਹੋਣੀ ਆਏ ਹੋਏ ਨੇ, ਚਾਚਾ ਤੇ ਆਂਟੀ ਮਿਲਣ ਆਏ ਹੋਏ ਨੇ।
ਅੱਜ ਤੇ ਮੈਂ ਨਾ ਵੀਡੀਓ 'ਚ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਸੀ, ਉਹ ਮੈਂ ਬਸ ਮਤਲਬ ਇਸੇ ਵੀਡੀਓ 'ਚ ਥੋੜੀ ਜਿਹੀ ਅੱਗੇ ਦੱਸੂਗੀ, ਉਹੀ ਉੱਧਰ ਰਾਵੀ ਦੇ ਉਹਦੇ।
ਅੱਛਾ ਅੱਛਾ।
ਹਾਂ, ਤੇ ਦੱਸਣਾ ਸੀਗਾ ਵੀ ਮੈਂ ਵੀਡੀਓ ਕਿਉਂ ਨਹੀਂ ਪਾਈ ਹੈਗੀ। ਮੈਂ ਪਾਉਣੀਆਂ ਨਹੀਂ ਤੀਆਂ ਪਹਿਲਾਂ ਜਿਵੇਂ ਦੱਸਿਆ ਤਾਂ, ਪਰ ਮੈਂ ਫਿਰ ਘਰਦਿਆਂ ਨੂੰ ਪੁੱਛ ਕੇ ਪਾ ਪਾਈਆਂ ਨੇ, ਉਹਨਾਂ ਨੇ ਕਿਹਾ ਵੀ ਕੋਈ ਚੱਕਰ ਨਹੀਂ, ਪਾ ਦਿਓ, ਤਾਂ ਕਰਕੇ ਮੈਂ ਫਿਰ ਅੱਜ ਪਾਈ ਆ, ਨਹੀਂ ਮੈਂ ਪਾਉਂਦੀ ਨਹੀਂ ਤੀ ਇੱਕ ਹਫ਼ਤਾ। ਤੇ ਹੁਣ ਹਾਂ, ਤੇ ਹੁਣ ਬਸ ਸਬਜ਼ੀ ਭਾਜੀ।
ਭੋਗ ਤੱਕ।
ਤੇ ਕੱਲ ਨਾ ਜਿਹੜੀ ਮੈਂ ਵੀਡੀਓ ਪਾਈ ਸੀਗੀ, ਉਹਦੇ ਵਿੱਚ ਮੈਨੂੰ ਦੋ ਤਿੰਨ ਕਮੈਂਟ ਆਏ, ਕਹਿੰਦੇ ਤੁਹਾਡੀ ਦਰਾਣੀ ਦੀ ਮਨਦੀਪ ਦੀ ਆਵਾਜ਼ ਸੁਣੀ, ਬਹੁਤ ਵਧੀਆ ਲੱਗਿਆ।
ਉੱਥੇ ਆ ਕੇ ਕਰ ਲਾਂਗੇ ਫਿਰ ਹਨਾ।
ਕਹਿੰਦੇ ਐਂਡ 'ਚ ਥੋੜੀ ਜਿਹੀ ਵੀਡੀਓ 'ਚ ਦਿਖੇ ਆ, ਕਹਿੰਦੇ ਬਹੁਤ ਵਧੀਆ ਲੱਗਿਆ।
ਫਿਰ ਜਾ ਕੇ ਕੱਲ ਨੂੰ ਪੁੱਛ ਤਾਂ ਦੂੰਗਾ ਜੇ ਜੇ ਕੱਲ ਨੂੰ ਆਉਣਾ ਉਹਨੇ।
ਤੇ ਇੱਕ ਇੱਕ ਦਾ ਨਾ ਮੈਨੂੰ ਕਮੈਂਟ ਆਇਆ ਤਾਂ ਵੀ ਤੁਹਾਡੀ ਮਾਸੀ ਤੁਹਾਨੂੰ ਇੰਨਾ ਕੁਝ ਦੇ ਕੇ ਆਏ, ਤੁਸੀਂ ਕੁਝ ਬਣਾਇਆ ਕਰਦੇ ਨਹੀਂ, ਪਕੌੜੇ ਪਕੌੜੇ। ਵੀ ਮੇਰੀ ਪਹਿਲਾਂ ਹੀ ਉਹਨਾਂ ਨੇ ਕਹਿ ਤਾ ਤਾ ਵੀ ਕੁਝ ਨਹੀਂ ਖਾਣਾ ਸੀ, ਹਨਾ।
ਹਾਂ, ਤੈਨੂੰ ਫੋਨ ਕਰ ਦੂਗਾ।
ਔਰ ਮੈਂ ਵੀਡੀਓ 'ਚ ਵੀ ਦੱਸਿਆ ਤਾ ਵੀ ਉਹਨਾਂ ਨੇ ਡਿਮਾਂਡ ਰੱਖੀ ਦੀ ਬਸ ਕਚੌਰੀਆਂ ਖਿਲਾ ਦਿਓ। ਮੈਂ ਕਿਹਾ ਕਚੌਰੀਆਂ ਤਾਂ ਥੱਲੇ ਨਹੀਂ ਉਤਰਦੇ, ਉਧਰੋਂ ਕੇ ਕਰ ਲਓ। ਤੇ ਮੈਂ ਕਿਹਾ ਵੀ ਕਚੌਰੀਆਂ ਕਹਿੰਦੇ ਸੀ ਉਹ ਬਣਾਉਣੀਆਂ, ਵੀ ਉਹੀ ਖਿਲਾ ਦਿਓ, ਹੋਰ ਕੁਝ ਨਾ ਬਣਾਇਓ। ਤਾਂ ਕਰਕੇ ਫਿਰ ਅਸੀਂ ਕੁਝ ਨਹੀਂ ਬਣਾਇਆ ਹੈਗਾ, ਮੈਂ ਕੱਲੀਆਂ ਕਚੌਰੀਆਂ ਹੀ ਬਣਾਈਆਂ ਤੀਆਂ। ਅਹੀ ਜੀ ਕੋਈ ਗੱਲ ਨਹੀਂ, ਹਮੇਸ਼ਾ ਜਦ ਵੀ ਕੋਈ ਰਿਸ਼ਤੇਦਾਰ ਆਉਂਦਾ ਅਸੀਂ ਪਹਿਲਾਂ ਪੁੱਛਦੇ ਹਾਂ, ਜੋ ਵੀ ਖਾਣਾ ਹੈ ਆਪਾਂ ਉਹ ਬਣਾ ਦਿੰਦੇ ਹਾਂ। ਉਹਨਾਂ ਨੇ ਕੁਝ ਖਾਣਾ ਨਹੀਂ ਤਾਂ ਇਸ ਕਰਕੇ ਆਪਾਂ ਕਚੌਰੀਆਂ ਬਣਾਈਆਂ। ਚੱਲ ਜਾ। ਤੇ ਹੁਣ ਬਸ ਅਸੀਂ ਥੋੜੀ ਦੇਰ ਤੱਕ ਹੁਣ ਮਨਦੀਪ ਧਰੂਗੀ ਸਬਜ਼ੀ, ਮੈਂ ਸਵੇਰੇ ਬਣਾਉਂਗੀ। ਫਿਰ ਹੈ ਤਾਂ ਕੱਲ੍ਹ ਛੁੱਟੀ ਆ, ਫਿਰ ਸਵੇਰੇ ਸਵੇਰੇ ਕੜੀ ਬਣਾ ਲੂੰਗੀ, ਹਨਾ।
ਹਾਂ, ਦੁਬਾਰਾ ਕਰ ਲੂੰ।
ਪਕੌੜੇ ਮੈਂ ਹੁਣ ਬਣਾਉਂਗੀ ਕਿਉਂਕਿ ਕੜੀ ਪਕੌੜਿਆਂ ਦੀ ਕੜੀ ਬਣਾਉਣੀ ਆ, ਤੇ ਤਾਂ ਕਰਕੇ ਹੁਣ ਬਣਾ ਕੇ ਰੱਖ ਲੂੰਗੀ। ਫਿਰ ਸਵੇਰੇ ਨਾ ਮੈਨੂੰ ਉੱਠਣਾ, ਸਾਜਰੇ ਉੱਠ ਕੇ ਫਿਰ ਸਿੱਧਾ ਤੜਕਾ ਹੀ ਲਾਣਾ ਹੁੰਦਾ, ਔਖਾ ਲੱਗਦਾ, ਵੀਡੀਓ ਵੀ ਨਹੀਂ ਬਣਦੀ ਕਦੇ ਕਦੇ। ਤਾਂ ਕਰਕੇ ਫਿਰ ਮੈਂ ਹੁਣ ਸ਼ਾਮ ਨੂੰ ਪਕੌੜੇ ਬਣਾ ਕੇ ਫਰਿੱਜ 'ਚ ਲਾ ਦੇਣੇ ਆ। ਬਾਕੀ ਹੁਣ ਸਭ ਹੁਣ ਜਿਹੜੀ ਸ਼ਾਮ ਨੂੰ ਬਣਾਉਣੀ ਆ ਮਨਦੀਪ ਤੋਰੀਆਂ ਦੀ ਬਣਾਊਗੀ, ਬਾਕੀ ਇੱਕ ਅੱਧੀ ਹੋਰ ਦੇਖਦੇ ਹਾਂ ਕਿਉਂਕਿ ਅੱਧੇ ਤੋਰੀਆਂ ਨਹੀਂ ਖਾਂਦੇ ਹੈਗੇ, ਅੱਧੇ ਕੁਛ ਨਹੀਂ ਖਾਂਦੇ ਹੈਗੇ।
ਖਾਂਦੇ ਨੀ ਹੈਗੇ।
ਚਲੋ ਜੀ, ਵੀਡੀਓ ਨਾਲ ਜੁੜੇ ਰਹੋ ਐਂਡ ਤੱਕ।
ਆ ਤੇ
ਇਹ ਸਬਜ਼ੀਆਂ ਆਪਣੀਆਂ ਬਣ ਗਈਆਂ, ਬਸ ਰੋਟੀ ਰੋਟੀ ਰਹਿ ਗਈ। ਇਹਦੇ ਬਾਅਦ ਫਿਰ ਮੈਨੂੰ ਐ ਵੀ ਬਾਹਰ ਅੰਦਰ ਨਾ ਧੂੰਆਂ ਬਹੁਤ ਜ਼ਿਆਦਾ ਹੋ ਜਾਂਦਾ ਏ, ਸਾਰੇ ਪੱਖੇ ਪੁੱਖੇ ਇੰਨੇ ਕਾਲੇ ਹੋ ਜਾਂਦੇ ਨੇ, ਤਾਂ ਕਰਕੇ ਮੈਂ ਹੁਣ ਬਣਾ ਕੇ ਰੱਖ ਲੂੰਗੀ, ਫਿਰ ਸਵੇਰੇ ਆਪਾਂ ਤੜਕਾ ਲਾ ਲਾਂਗੇ। ਤੇ ਮੈਂ ਜਿਵੇਂ ਦੱਸਣਾ ਸੀਗਾ, ਕੱਲ ਜਿਹੜੀ ਮੈਂ ਸੰਧਾਰੇ ਦੀ ਵੀਡੀਓ ਪਾਈ ਤੀ, ਉਹ ਉਹ ਮੈਂ ਇੱਕ ਦਿਨ ਛੱਡ ਕੇ ਤਾਂ ਪਾਈ ਹੈ ਕਿਉਂਕਿ ਸਾਡੇ ਜਿਹੜੀ ਰਾਵੀ ਹੈ, ਤੁਸੀਂ ਵੀਡੀਓ 'ਚ ਦੇਖੀ ਹੋਣੀ ਨੇ, ਕਈ ਜਾਣਦੇ ਨੇ, ਕਈ ਜਾਣਦੇ ਨਹੀਂ, ਜਿਹੜੇ ਨਵੇਂ ਜੁੜਦੇ ਨੇ, ਹਨਾ।
ਅਬੂ।
ਤੇ ਉਹ ਮਤਲਬ ਉਹਨਾਂ ਦੇ ਉੱਧਰ ਸਹੁਰੇ ਦੀ ਉਹਦੀ ਡੈਥ ਹੋ ਗਈ ਸੀਗੀ। ਜਿਸ ਦਿਨ ਮਾਸੀ ਉਹਨੀ ਸੰਧਾਰਾ ਲੈ ਕੇ ਆਏ ਤੇ ਜਿਹੜੀ ਸੰਧਾਰੇ ਵਾਲੀ ਵੀਡੀਓ ਪਾਈ ਹੈ, ਉਸੇ ਦਿਨ ਸ਼ਾਮ ਨੂੰ ਹੋਈ ਤੀ। ਸੰਧਾਰਾ ਤਾਂ ਮੇਰਾ ਦਿਨ ਚ ਆ ਗਿਆ, ਤਾਂ ਉਹਤੇ ਬਾਅਦ ਦੋ ਘੰਟਿਆਂ ਬਾਅਦ ਸਾਨੂੰ ਅਚਾਨਕ ਇੱਧਰ ਆਵਾਜ਼ਾਂ ਜਿਹੀਆਂ ਆ ਗਈਆਂ ਸੀਗੀ, ਤਾਂ ਪਤਾ ਉਹ ਕਾਫੀ ਦਿਨ ਤੋਂ ਨਾ ਢਿੱਲੇ ਜਿਹੇ ਸੀਗੇ, ਸਿਹਤ ਉਹਨਾਂ ਦੀ ਠੀਕ ਨਹੀਂ ਤੀ।
ਤਾਂ ਕਰਕੇ ਮਤਲਬ ਪਹਿਲਾਂ ਹੀ ਸਾਨੂੰ ਪਤਾ ਸੀਗਾ, ਇਸ ਕਰਕੇ ਫਿਰ ਉਸੇ ਦਿਨ ਜਿੱਦਣ ਮੇਰਾ ਸੰਧਾਰਾ ਆਇਆ ਹੈ, ਮਾਸੀ ਹੋਣੀ ਆਏ ਆ, ਉਸੇ ਦਿਨ ਸ਼ਾਮ ਨੂੰ ਉਹ ਹੋ ਗਏ, ਉਹ ਉਹਨਾਂ ਦੀ ਡੈਥ ਹੋ ਗਈ ਤੀ। ਤਾਂ ਕਰਕੇ ਫਿਰ ਮੈਂ ਨਾ ਵੀਡੀਓ ਹੈ ਜਿਹੜੀ ਉਹ ਤੇ ਅਗਲੇ ਦਿਨ ਪਾਈ ਨਹੀਂ ਸੀਗੀ, ਕਿਉਂਕਿ ਅਗਲੇ ਦਿਨ ਹੈ ਨਾ ਦਾਗਾ ਦਾ ਦਿਨ ਸੀਗਾ, ਇਸ ਕਰਕੇ ਸ਼ਾਮ ਨੂੰ ਪੰਜ ਛੇ ਦਾ ਟਾਈਮ ਤਾਂ ਜਦੋਂ ਉਹਨਾਂ ਦਾ ਪਤਾ, ਫਿਰ ਉਸ ਟਾਈਮ ਬੇ ਟਾਈਮ ਤਾਂ ਰਿਸ਼ਤੇਦਾਰ ਕੋਈ ਦੂਰ ਹੁੰਦਾ, ਨੇੜੇ ਹੁੰਦਾ, ਫਿਰ ਆ ਨਹੀਂ ਸਕਦੇ ਹੈਗੇ।
ਹਾਂ, ਫਿਰ ਆਪੇ ਗਿਰੀ ਆ।
ਇਸ ਕਰਕੇ ਫਿਰ ਅਗਲੇ ਦਿਨ ਮੈਂ ਵੀਡੀਓ ਪਾਈ ਨਹੀਂ ਹੈਗੀ। ਤੇ ਬਸ ਹੁਣ ਬਾਕੀ ਜਿਹੜੀ ਆਹ ਵੀਡੀਓ ਹੁਣ ਮੈਂ ਘਰਦਿਆਂ ਨੂੰ ਪੁੱਛ ਕੇ ਹੀ ਪਾ ਰਹੀ ਹਾਂ। ਬਾਕੀ ਪਹਿਲਾਂ ਮੇਰੀ ਪਾਉਣ ਦੀ ਸਲਾਹ ਨਹੀਂ ਸੀ, ਫਿਰ ਘਰਦਿਆਂ ਨੂੰ ਪੁੱਛਿਆ, ਫਿਰ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਇਆ, ਤਾਂ ਕਰਕੇ ਮੈਂ ਪਾਣੀਆਂ ਸ਼ੁਰੂ ਕਰਤੀਆਂ। ਤੇ ਬਸ ਸੰਧਾਰਾ ਉਹ ਅਸੀਂ ਆਪਣੇ ਰੋਕ ਤੇ ਤੇ ਇੱਧਰ ਵੀ ਰੋਕਤਾ, ਮੇਰੀ ਦਰਾਣੀ ਨੇ ਵੀ ਰੋਕਤਾ। ਭੋਗ ਤੇ ਬਾਅਦ ਹੀ ਅਸੀਂ ਨਣਦ ਦੇ ਵੀ ਦੇ ਕੇ ਆਵਾਂਗੇ, ਭੂਆ ਦਾ ਵੀ, ਨਾਲੇ ਜਿਹੜਾ ਸਾਡਾ ਇਹ ਨਾ ਉਹ ਵੀ ਉੱਧਰ ਮੇਰੇ ਨਾ ਤਾਏ ਉਹਨਾਂ ਨੇ ਹੀ ਆਉਣਾ ਸੀਗਾ, ਬੀਬੀ ਨੇ, ਰਮਨ ਨੇ, ਉਹਨਾਂ ਨੇ ਆਉਣਾ ਸੀਗਾ, ਪਹਿਲੀ ਵਾਰ ਆਉਣਾ ਤਾਂ ਉਹਨਾਂ ਨੇ, ਤਾਂ ਕਰਕੇ ਪਹਿਲਾਂ ਵੀ ਆਏ ਹੋਏ ਆ, ਮਤਲਬ ਬਹੂ ਨੇ, ਬੀਬੀ ਨੇ ਪਹਿਲੀ ਵਾਰ ਆਉਣਾ ਤਾਂ, ਇਸ ਕਰਕੇ ਹੁਣ ਭੋਗ ਤੋਂ ਬਾਅਦ ਹੀ ਅਸੀਂ ਸਾਰਿਆਂ ਨੂੰ ਬੁਲਾਵਾਂਗੇ, ਨਾਲੇ ਅਸੀਂ ਵੀ ਖੁਦ ਭੋਗ ਤੋਂ ਬਾਅਦ ਹੀ ਦੇ ਕੇ ਆਵਾਂਗੇ। ਹੁਣ ਅਸੀਂ
ਅੱਜ ਅਸੀਂ ਪਹਿਲੀ ਵਾਰ ਚੱਲੇ ਗੁਰਦੁਆਰੇ।
ਪਹਿਲੀ ਵਾਰ ਪਹਿਲੀ ਵਾਰ ਚੱਲੇ ਆ ਗੁਰਦੁਆਰੇ?
ਨਹੀਂ, ਮਤਲਬ ਇੰਨੇ ਮਹੀਨਿਆਂ ਬਾਅਦ ਪਹਿਲੀ ਇੰਨੇ ਹਫ਼ਤੇ ਬਾਅਦ, ਹਫ਼ਤਿਆਂ ਬਾਅਦ, ਹਫ਼ਤਿਆਂ ਬਾਅਦ, ਇੰਨੇ ਹਫ਼ਤਿਆਂ ਬਾਅਦ।
ਹੋਰ ਹੋਰ ਇੰਨੇ ਦਿਨਾਂ ਬਾਅਦ ਚੱਲੇ ਆ। ਯੂ ਵੀ ਥੋੜਾ ਥੋੜਾ ਮੇਰਾ ਸਿਰ ਨਾ ਬਹੁਤ ਦੁਖ ਰਿਹਾ, ਕਿਉਂਕਿ ਧੁੱਪ ਅੱਜ ਨਾ ਗਰਮੀ ਬਹੁਤ ਜ਼ਿਆਦਾ ਹੈ, ਕੰਮ ਕਰਕੇ ਸਿਰ ਦੁਖਣ ਲੱਗ ਜਾਂਦਾ। ਆ ਦੇਖੋ ਪਿੱਛੇ ਕਿਵੇਂ ਨੱਕ ਬੁੱਲ ਕੱਢ ਰਿਹਾ। ਇੱਧਰ ਆ ਛੋਟਾ ਖੜਾ ਏ ਗੁਰਦੁਆਰੇ ਜਾਣ ਨੂੰ, ਇਹਦੀ ਮੰਮੀ ਬਾਹਰ ਆ, ਅਸੀਂ ਦੋਨੇ ਚੱਲੀਆਂ ਏ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈਏ। ਤੇ ਕਿੰਨੇ ਦਿਨ ਹੋ ਗਏ ਮੈਨੂੰ, ਹੋ ਗਏ ਘੱਟੋ ਘੱਟ ਪੰਦਰਾਂ ਵੀਹ ਦਿਨਾਂ ਬਾਅਦ ਚੱਲੀ ਆ ਮੈਂ ਵੀ ਅੱਜ।
ਆ ਜਾ।
ਆ ਜਾ ਅਬੂ।
ਨਾ, ਇੱਕ ਮਹੀਨੇ ਬਾਅਦ।
ਆਬੂ ਦੇ ਨਾ ਪਟਕਾ ਨਹੀਂ ਬੰਨਿਆ, ਇਹਦਾ ਪਟਕਾ ਲਵਾਂ, ਪਟਕਾ ਬੰਨਣ ਦਾ ਟਾਈਮ ਨਹੀਂ, ਕਿਉਂਕਿ ਇਹਨੇ ਸਿਰ ਸਾਰਾ ਚੱਕ ਕੇ ਮਾਰਨਾ ਪਟਕਾ। ਚਲੋ ਜੀ ਹੁਣ ਚੱਲੀਏ, ਬੀਬੀ ਆ ਕੇ ਬਾਹਰ ਬੈਠ ਗਈ ਪਹਿਲਾਂ ਹੀ। ਹੋਰ ਸੁੱਕੀਆਂ ਪਈਆਂ ਨੇ ਸਾਰੀਆਂ, ਧੁੱਪ ਕਾਹਨੂੰ ਧੁੱਪ ਪੈਣ ਲੱਗ ਗਈ ਨਾ ਹੁਣ, ਧੁੱਪ ਪੈਣ ਕਰਕੇ ਨਾ ਹੁਣ ਮਿਰਚਾਂ ਜਿਹੜੀਆਂ ਸੁੱਕ ਗਈਆਂ।
ਹੋਰ ਉਹਦੇ ਪੱਤੇ ਮੁੜ ਗਏ।
ਸਾ ਇਹਦੀ ਮੰਮੀ ਨੇ ਤਾਂ ਮਿਲਾ ਲਿਆ। ਯੂਵੀ ਓਏ ਦੇਖੀ, ਆਏ ਨਹੀਂ ਸੁਣਦਾ ਹੈ।
ਉੱਥੇ ਹੀ ਖੜ ਜੂਗੀ ਮਿਰਚ, ਉੱਥੇ ਹੀ ਖੜ ਜੂ ਮਿਰਚ।
ਜਾ ਹੱਕ ਮਾਰ ਲਿਆ।
ਨਹੀਂ ਫੁੱਲਣਗੀਆਂ।
ਸਾਢੇ ਛੇ ਹੋ ਗਏ, ਪੌਣੇ ਸੱਤ ਹੋਣੇ ਵਾਲੇ ਆ, ਫਿਰ ਛੇਤੀ ਆ ਜਾਂਗੇ।
ਹੋਰ।
ਚਲੋ ਜੀ ਚੱਲੀਏ ਆਪਾਂ।
ਉਹ ਜਾ ਰਹੀ ਹੈ,
ਆ ਜਾ ਅਬੂ,
ਉਹ ਜਾ ਰਹੀ ਹੈ,
ਓਏ ਆ ਜਾ।
ਆ ਜਾ।
ਦੋਹੇ ਨਿਆਣੇ, ਦੋਹੇ ਦਰਾਣੀ ਜਠਾਣੀ ਗੁਰਦੁਆਰਾ ਸਾਹਿਬ ਚੱਲ। ਆ ਜਾ ਆ ਜਾ ਆ ਜਾ। ਓਏ ਮੈਂ ਥੱਪੜ ਮਾਰਨੇ ਕੋਲ। ਆ ਜਾ ਪੁੱਤ, ਆ ਜਾ ਆ ਜਾ ਆ ਜਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਕੜੀ ਆਪਣੀ ਬਣ ਗਈ, ਮੈਂ ਨਾ ਪਕੌੜੇ ਪਾਉਣ ਆਈ ਆ, ਹੁਣ ਸਵੇਰ ਦਾ ਟਾਈਮ ਆ ਤੇ ਅੱਜ ਨਾ ਹੈਗਾ ਉਧਰ ਫੁੱਲਾਂ ਦਾ ਦਿਨ, ਮਤਲਬ ਫਿਰ ਸਾਰੇ ਉਧਰ ਹੀ ਜਾਣਗੇ ਤੇ ਆਪਾਂ ਫਟਾਫਟ ਕੜੀ 'ਚ ਪਕੌੜੇ ਪਾ ਦਈਏ। ਕੜੀ ਰਿੱਝ ਗਈ ਆਪਣੀ।
ਹੋਰ ਆ ਵੀ ਕਹਿੰਦੀ ਮੈਂ ਫੋਨ ਕਰਿਆ ਕਹਿੰਦੀ ਤਾਂ ਚੱਕੇ ਨਹੀਂ ਕਹਿੰਦੀ।
ਮੈਂ ਬਾਹਰ ਤੀ, ਮੈਂ ਮੈਂ ਸਭ ਹੋਰ ਮੈਂ ਕਰ ਮੈਂ ਸੁਣਿਆ ਨਹੀਂ, ਕੀ ਹੋ ਗਿਆ?
ਹਮਾ ਬਾਹਰ ਤੀ ਉਹ ਕੜੀ ਧਰ ਰਹੀ ਤੀ, ਮੈਂ ਮਨਦੀਪ ਕੱਪੜੇ ਧੋ ਰਹੀ ਆ ਉੱਪਰ। ਉਹ ਤਾਂ ਬੀਬੀ ਨੂੰ ਕਹਿਣਾ ਸੀ ਵੀ ਭੇਜ ਦੇ ਮਾੜਾ ਜਿਹਾ, ਵੀ ਉਹ ਪੁੱਛਣਾ ਸੀ ਉੱਧਰ ਜਿਹੜੇ ਗੂਸਲੇ ਗਾਸਲੀਆਂ ਕਰਦੇ ਨੇ।
ਹਾਂ ਕੀ? ਅੱਛਾ ਅੱਛਾ, ਲੋ ਜੀ, ਕੜੀ ਆਪਣੀ ਬਣ ਗਈ, ਪਕੌੜੇ ਪਾਤੇ, ਬਸ ਦਸ ਪੰਦਰਾਂ ਮਿੰਟ ਚੁੱਲ੍ਹੇ 'ਤੇ ਰੱਖਣੀ ਆ। ਹੁਣ ਚੁੱਲ੍ਹੇ ਤੇ ਨਹੀਂ ਤਾਰਦੇ ਹੈਗੇ, ਰੋਟੀ ਅੰਦਰੇ ਲਾਣੀ ਹੈ, ਤਾਂ ਕਰਕੇ ਚੁੱਲ੍ਹੇ ਤੇ ਪਈ ਰਹੂਗੀ, ਐਨ ਵਧੀਆ ਬਣ ਜੂਗੀ ਫਿਰ। ਹਾਂ, ਕਹਿ ਰਹੀ ਮੈਂ ਪਹਿਲਾਂ ਹੀ ਕਿਹਾ ਤਾਂ ਬੀਬੀ ਨੂੰ, ਮਾਹਾ ਜੇ ਮਾਹਾ ਤੂੰ ਵਗ ਜੀ ਸਵੇਰੇ ਹੀ।
ਹੋਰ ਫੋਨ ਕਰਿਆ ਉਹਨੂੰ। ਇਹ ਤਾਂ ਘਰੇ ਬੈਠੀ ਆਰਾਮ ਕਰ।
ਨਹੀਂ ਹੋਰ ਫਿਰ ਇਹਨੂੰ ਐ ਹੋਣਾ ਵੀ ਜੇ ਕੋਈ ਬੁਲਾਊਗਾ ਤਾਂ ਜਾਊਂਗੀ।
ਨਾ ਫੋਨ ਕਰਿਆ, ਕਹਿੰਦੀ ਫੋਨ ਨਹੀਂ ਚੱਕਿਆ, ਕਹਿੰਦੀ ਰਾਵੀ ਨੇ।
ਫੋਨ ਤਾਂ ਅੰਦਰ ਪਿਆ ਤੇ।
ਮੈਂ ਉਹ ਕੜੀ ਧਰ ਰਹੀ ਸੀ ਤਾਂ ਨਹੀਂ ਚੱਕਿਆ।
ਹੋਰ
ਹਾਂ, ਤਾਂ
ਆਬੂ ਆ ਜਾ, ਆ ਗਿਆ ਮੇਰਾ ਡਾਨਾ। ਇੱਧਰ ਨੂੰ ਬੁਲਾਨੀ ਆ, ਉਹ ਫਿਰ ਉਹਦੀ ਮੰਮੀ ਉੱਪਰ ਕੰਮ ਕਰ ਰਹੀ ਨਾ, ਮੈਂ ਪੋਚਾ ਲਾਤਾ, ਫਿਰ ਉਹ ਲਾ ਲੂਗੀ, ਤਾਂ ਕਰਕੇ ਮੈਂ ਆਬੂ ਨੂੰ ਲੈ ਕੇ ਆਈ।
ਉੱਪਰੇ ਭੌਂਕ ਰਿਹਾ ਤਾ, ਉੱਪਰੇ ਬੋਲ ਰਿਹਾ ਤਾ।
ਆ ਜਾ, ਮੈਂ ਬਾਹਰ ਐ, ਮੈਂ ਕੜੀ ਕੱਢਣ ਆਈ ਸੀ। ਤੂੰ ਤਾਂ ਬਾਹਰ ਸੁਕਾ ਲੈ।
ਇਹ ਤਾਂ ਆਪ ਉੱਥੇ ਆ ਗਿਆ ਜਦੀ।
ਸਾਰੇ ਕੱਪੜੇ ਭਿਓ ਲਿਆ ਆ, ਦੇਖੋ ਆਪਦੀ ਮੰਮੀ ਨਾਲ ਉੱਪਰ ਕੱਪੜੇ ਧਵਾ ਕੇ ਆਇਆ। ਮੈਂ ਨਾ ਪੋਚਾ ਲਾਤਾ ਅੰਦਰ, ਤਾਂ ਕਰਕੇ ਫਿਰ ਉਹ ਵੀ ਕਮਰ ਅੰਦਰ ਪੋਚਾ ਲਾ ਲੂਗੀ, ਫਿਰ ਮੈਂ ਇਹਨੂੰ ਫੜ ਲਿਆ ਨੇ। ਕੜੀ ਤਾਂ ਬਣ ਗਈ ਆਪਣੀ, ਹੁਣ ਮੈਂ ਕੱਢਣ ਆਈ ਆ, ਕਿਉਂਕਿ ਨਾ ਉੱਧਰ ਮੰਮੀ ਬੀਬੀ ਹੋਣੀ ਸਾਰੇ ਉੱਧਰ ਚਲੇ ਗਏ ਹੁਣ ਸਵੇਰੇ ਉਹ ਫੁੱਲਾਂ ਤੇ, ਤਾਂ ਕਰਕੇ ਸਾ ਫੁੱਲ ਨਾ ਫਿਰ ਛੇਤੀ ਚੁਗਦੇ ਨੇ ਹਨਾ, ਤਾਂ ਕਰਕੇ ਫਿਰ ਆਪਾਂ ਇੱਥੇ ਇੱਕ ਨਾ ਮੈਨੂੰ ਕਈ ਐ ਬੋਲਦੇ ਨੇ ਵੀ ਤੁਸੀਂ ਇੱਕੋ ਵਰਡ ਆ ਇੱਕ ਤਾਂ ਬਾਰ-ਬਾਰ ਬੋਲਦੇ ਹੋ। ਦੇਖੋ, ਹਰ ਇੱਕ ਗੱਲ ਆਦਤ ਪਈ ਹੁੰਦੀ ਹੈ ਕਈ ਵਾਰ, ਔਰ ਮੈਂ ਇਸ ਤਰ੍ਹਾਂ ਨਹੀਂ ਹੈਗਾ ਵੀ ਮੈਂ ਹ ਰੁਕ ਕੇ ਬੋਲਦੀ ਹਾਂ ਜਾਂ ਫਿਰ ਉਹ ਮੇਰੀ ਆਦਤ ਜੀ ਆ। ਆਪਾਂ ਵੀਡੀਓ ਬਣਾਉਂਦੇ ਹਾਂ, ਜਿਹੜਾ ਵੀਡੀਓ ਦਾ ਕੰਮ ਹੁੰਦਾ ਨਾ, ਕਈ ਵਾਰ ਉਹ 'ਚ ਕੋਈ ਗੱਲ ਇੱਕੋ ਲੱਤ ਆਪਾਂ ਨੂੰ ਔੜਦੀ ਨਹੀਂ ਹੈਗੀ, ਇਸ ਕਰਕੇ ਹੁਣ ਤਾਂ ਕਰਕੇ ਮੈਂ ਥੋੜ੍ਹਾ ਜਿਹਾ ਰੁਕ ਜਾਂਦੀ ਹਾਂ ਵਿੱਚ ਨੂੰ, ਪਰ ਇਹਦਾ ਮਤਲਬ ਐ ਨਹੀਂ ਹੈ ਵੀ ਮੈਂ ਹੱਕ ਪਾ ਕੇ ਬੋਲਦੀ ਹਾਂ। ਇਹਨੂੰ ਉਰੀ ਲਿਆ ਯੂਵੀ, ਇਹਨੂੰ ਨਹੀਂ ਬਾਹਰ ਹੀ ਖੜਾ ਲੈ, ਅੰਦਰ ਨਾ ਲੈ ਕੇ ਜਾਈ, ਠੀਕ ਹੈ? ਇਹਦੀ ਮੰਮੀ ਪੋਚਾ ਲਾ ਰਹੀ ਹੈ, ਅੰਦਰ ਨਾ ਲੈ ਕੇ ਜਾਈ ਇਹਨੂੰ ਬਾਹਰ, ਨਹੀਂ ਮੇਰੇ ਕੋਲ ਲਿਆ ਇੱਧਰ ਲਿਆ। ਹੁਣ ਮੈਂ ਕੜੀ ਕੱਢ ਲਾਂ।
ਅਬ ਬਾਥਰੂਮ ਚ ਨਹੀਂ ਜਾਣਾ।
ਅੱਜ ਅਬੂ ਨੂੰ ਸਾਂਭਣ ਵਾਲਾ ਫਿਰ ਬੀਬੀ ਹੋਣੀ ਹੈ ਨਹੀਂ, ਉੱਧਰ ਚਲੇ ਗਏ। ਆਪਾਂ ਆਪਣਾ ਕੰਮ ਨਿਬੇੜ ਲਈਏ ਫਟਾਫਟ। ਨਾ ਕੋਈ ਨੀਰ ਵੀ ਨਹੀਂ ਹੈਗੀ, ਲੈ ਦੱਸ। ਆਬੂ ਉੱਥੇ ਬਹਿ ਜਾ, ਪੀੜੀ ਤੇ, ਪੀੜੀ ਤੇ ਬਹਿ ਜਾ, ਪੀੜੀ ਤੇ ਬਿਠਾ ਦੇ ਇਹਨੂੰ, ਪੀੜੀ ਤੇ ਬਿਠਾ। ਆਬੂ ਹਾਂ ਹਾਂ, ਬਾਇਸ ਕਰਦਾ ਨਹੀਂ ਹੈਗਾ, ਉਰੇ ਆ ਜਾਂਦਾ। ਇਹਨਾਂ ਤਾਂ ਕੋਈ ਲੀਰ ਆ, ਦੇਖੀ ਲੀਰ ਮੌਕੇ ਪਰ ਲੀਰ ਖੋ ਜਾਂਦੀ ਆ। ਕੀ ਕਰਾਂ,
ਲੀਰ ਤਾਂ ਉਰੀ ਪਈ ਹੋਣੀ।
ਐ ਤਾਂ ਦੇਖਾ ਥੱਲੇ ਚ ਕੋਈ ਸਾਡੇ ਨਾ ਐ ਲੀਰਾਂ ਖੋ ਜਾਂਦੀਆਂ ਨੇ ਮੌਕੇ ਤੇ। ਹੁਣ ਉਹ ਪਈ ਆ ਥੱਲੇ ਦੇ ਪਿੱਛੇ ਦਬੀ ਵੀ। ਆਏ ਹਾਏ, ਆ ਪਈ ਆ ਹਨਾ ਬੂ
ਅੱਛਾ।
ਪੀ ਗੱਗੂ। ਆ ਦੇਖੋ ਕੜੀ ਨੇੜੇ ਆ ਕੇ ਦਿਖਾਈ। ਕੜੀ ਆਪਣੀ ਬਹੁਤ ਸਵਾਦ ਬਣੀ ਆ, ਕਿਉਂਕਿ ਆਪਾਂ ਅੱਜ ਕਾਫੀ ਟਾਈਮ ਤੋਂ ਨਾ ਅੱਗੇ ਤਾਂ ਤਾਰ ਦਿੰਦੇ ਆ ਚੁੱਲ੍ਹੇ ਪਰ, ਤੇ ਹੁਣ ਕਿੰਨੀ ਕਿੰਨਾ ਕਾਫੀ ਟਾਈਮ ਦੀ ਸਵੇਰ ਦੀ ਇਹ ਤੇ ਪਈ ਆ ਚੁੱਲ੍ਹੇ ਤੇ ਹੀ, ਆਪਾਂ ਨਹੀਂ ਥੱਲੇ ਤਾਰੀ ਹੈਗੀ। ਮੈਂ ਕਿਹਾ ਚਲੋ ਕਰਨੀ ਕਿਆ ਏ, ਰੋਟੀ ਤਾਂ ਅੰਦਰੇ ਲਾਣੀ ਹੈ ਅਸੀਂ, ਔਰ ਆਪਦੀ ਆਪਦੀ ਲਾਣੀ ਆ, ਅਸੀਂ ਪੰਜ ਮੈਂਬਰ ਆ ਘਰੇ।
ਆਪਾਂ ਆਪਦੀ ਰੋਟੀ ਲਾ ਕੇ ਖਾ ਲਾਂਗੇ। ਅਸੀਂ ਵੀ ਅੱਜ ਨਾ ਰਾਵੀ ਉਹਨਾਂ ਦੇ ਜਾਣਾ ਏ। ਅਸੀਂ ਦੇਖਦੇ ਹਾਂ ਦੋ ਕੁ ਵਜੇ ਤੱਕ, ਦੋ ਵਜੇ ਦੀ ਚਾਹ ਬਣਾਏ ਤੋਂ ਬਾਅਦ ਫੇਰ ਜਾਵਾਂਗੇ, ਕਿਉਂਕਿ ਅਸੀਂ ਉਦੋਂ ਦੇ ਗਏ ਨਹੀਂ ਨਾ ਹੈਗੇ। ਫਿਰ ਉਹ ਤੋਂ ਬਾਅਦ ਸਿੱਧਾ ਅਸੀਂ ਭੋਗ ਤੇ ਜਾਵਾਂਗੇ। ਐਵੇਂ ਆ ਘਰ ਦੇ ਹੈਗੇ ਹਨਾ ਜਾਣ ਵਾਲੇ, ਵੱਡੇ ਹੈਗੇ ਆ, ਇਸ ਕਰਕੇ ਉਹ ਜਾਂਦੇ ਆ।
ਹੂੰ।
ਅਸੀਂ ਪਿੱਛੇ ਆਪਦਾ ਘਰ ਸਾਂਭ ਲੈਂਦੇ ਹਾਂ ਦੋਨੇ ਦਰਾਣੀ ਜਠਾਣੀ, ਵੀ ਕੰਮ ਕਾਰ ਕਰੀ ਜਾਂਦੀ ਹਾਂ। ਹੁਣ ਬਸ ਇਹ ਤੋਂ ਬਾਅਦ ਰੋਟੀ ਰੋਟੀ ਖਾ ਕੇ, ਆ ਤਾਂ ਕਾਹਨੂੰ ਢੱਕਣਾ, ਮੈਂ ਢੱਕ ਦਿੰਦੀ ਹਾਂ। ਰੋਟੀ ਰੋਟੀ ਖਾ ਕੇ ਬਸ ਰੋਟੀ ਰਹਿ ਗਈ ਹੁਣ, ਰੋਟੀ ਬਣਾ ਕੇ ਖਾ ਕੇ ਉਹਦੇ ਬਾਅਦ ਮੈਂ ਵੀ ਨਹਾਉਣਾ ਸਿਰ। ਸਿਰ ਅੱਜ ਸਾਰੀ ਫੈਮਿਲੀ ਨੇ ਸਿਰ ਨਹਾਉਣਾ, ਆਬੂ ਨੂੰ ਵੀ ਸਿਰ ਨਹਾਉਣਾ। ਆਬੂ ਨੂੰ ਮੈਂ ਹੀ ਸਿਰ ਨਹਾਉਂਗੀ, ਮੈਂ ਵੀ ਨਹਾ ਲੂੰਗੀ, ਨਾਲੇ ਆਬੂ ਨੂੰ ਸਿਰ ਨਹਾ ਦੂੰਗੀ, ਹੈ ਨਾ ਬਬਲੂ? ਬਸ ਹੁਣ ਸੁਆਹ ਨਾਲ ਪਤੀਲਾ ਮਾਂਜ ਕੇ, ਗਰਮੀ ਭਾਈ ਬਹੁਤ ਜ਼ਿਆਦਾ ਹੋ ਰਹੀ ਹੈ ਵਾਪਸ ਫੇਰ। ਆਪਾਂ ਦੋਨੇ ਬੱਚੇ ਨਹਾ ਲਏ, ਯੂਵੀ ਆਪਣੇ ਆਪ ਨਹਾਉਣ ਲੱਗ ਗਿਆ, ਆਬੂ ਨੂੰ ਮੈਂ ਨਲਾਤਾ। ਆਬੂ ਐ ਕਰਕੇ ਦੇਖੀ, ਆਬੂ ਐ ਕਰੀ ਕਰੀਏ ਕਰੀ, ਇਹ ਆਵੇ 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 ਵਾਲਾਂ ਨੂੰ ਕਿਵੇਂ ਘੁਮਾਉਂਦਾ, ਆਵੇ ਆਵੇ। ਬਈ ਸਿਰ ਨਹਾਉਂਦਾ ਵੈਸੇ ਥੋੜਾ ਜਿਹਾ ਰੋਂਦਾ, ਪਰ ਮੇਰੇ ਕੋਲ ਤਾਂ ਨਹੀਂ ਰੋਇਆ ਹੈਗਾ। ਇਹਦੀ ਮੰਮੀ ਕਹਿੰਦੀ ਵੀ ਰੋਂਦਾ ਵੀ ਕਿਉਂਕਿ ਔਖਾ ਨਿਆਣਾ ਨਾ ਹਰੇਕ ਹੈ ਜਿਹੜਾ ਉਹ ਸਿਰ ਬਹੁਤ ਔਖਾ ਨਹਾਉਂਦਾ ਏ। ਇਹ ਵੀ ਨਹਾਉਂਦਾ ਏ, ਪਰ ਇਹਨੇ ਜਮਾ ਵੀ ਨਹੀਂ ਉਹ ਕਰਿਆ, ਕਿਉਂਕਿ ਮੇਰਾ ਨਿਆਣੇ ਨੂੰ ਜਿਵੇਂ ਮੈਂ ਯੂਵੀ ਨੂੰ ਛੋਟੇ ਹੁੰਦੇ ਨਲਾਉਂਦੀ, ਉਵੇਂ ਮੈਂ ਅਬੂ ਨੂੰ ਨਲਾਇਆ ਏ, ਇਸ ਕਰਕੇ ਬਿਲਕੁਲ ਵੀ ਨਹੀਂ ਰੋਇਆ ਹੈਗਾ ਲੱਡੂ, ਹਨਾ। ਲਓ ਜੀ, ਆਪਾਂ ਕੰਮ ਸਾਡਾ ਨਿਬੜ ਗਿਆ, ਰੋਟੀ ਪਾਣੀ ਵੀ ਖਾ ਲਿਆ, ਰੋਟੀ ਬਣਾ ਕੇ ਖਾ ਵੀ ਲਈ, ਆਬੂ ਵੀ ਨਲਾਤਾ। ਰੋਟੀ ਮੈਂ ਬਾਅਦ ਚ ਬਣਾਈ ਹੈ, ਪਹਿਲਾਂ ਆਬੂ ਨੂੰ ਸਿਰ ਨਲਾਤਾ ਤਾ ਤੇ ਆਪਾਂ ਕੜੀ ਰੋਟੀ ਖਾ ਲਈ। ਤੇ ਮੈਂ ਨਾ ਹੁਣ ਵੀਡੀਓ ਦਾ ਅੱਜ ਇੱਥੇ ਐਂਡ ਕਰਦੀ ਹਾਂ। ਤੇ ਪਲੀਜ਼ ਜੇ ਕੋਈ ਗਲਤੀ ਨਾਲ ਕੁਝ ਬੋਲਿਆ ਜਾਂਦਾ ਹੋਵੇ ਜਾਂ ਕੁਝ ਵੀ, ਹਨਾ, ਦੇਖੀ ਕਿਵੇਂ ਚੱਲਣ ਹੁੰਦਾ ਪਿਆ, ਹੁਣ ਤੇਲ ਲਾਣਾ ਇਹਦੇ, ਤਾਂ ਪਲੀਜ਼ ਸੌਰੀ, ਮਾਫ ਕਰਿਓ, ਕਿਉਂਕਿ ਮਤਲਬ ਵੀ ਕਈ ਵੀ ਕਈ ਵਾਰ ਇੱਦਾਂ ਦੀ ਕੋਈ ਗੱਲ ਹੁੰਦੀ ਹੈ ਜਿਹੜੀ ਤੁਹਾਨੂੰ ਸਹੀ ਨਹੀਂ ਲੱਗਦੀ ਹੈ ਨਾ, ਵੀ ਤੁਸੀਂ ਆਹ ਗੱਲ ਬੋਲਣੀ ਨਹੀਂ ਸੀਗੀ ਜਾਂ ਇੱਦਾਂ ਨਾ ਕਰਿਆ ਕਰੋ, ਆਹ ਨਾ। ਤਾਂ ਆਹ ਦੇਖੋ, ਆਹ ਦੇਖੋ ਮੇਰੇ ਦੋਨੇ ਪੁੱਤ, ਆਹ ਦੇ ਦੋਨੇ ਬਬੂ, ਇੱਕ ਅਬੂ ਇੱਕ ਯੂਵੀ, ਆ ਅਵਰਾਜ ਉਹ ਯੁਵਰਾਜ। ਉਹ ਦੇਖੋ ਕਿਵੇਂ ਸੁੱਜਿਆ ਵਾ ਖੜਿਆ, ਹੱਸ ਰਿਹਾ।
Duyati.
UV ਆ ਤੀ ਕਿੱਥੇ ਯੂਵੀ?
Ati.
UV ਨੂੰ ਯੂਵੀ ਨਹੀਂ ਕਹਿੰਦਾ, ਦੂਈ ਕਹਿੰਦਾ, ਦੂਈ। ਮੈਂ ਕਿੰਨੀ ਵਾਰ ਸਮਝਾਇਆ, ਸਾਰੇ ਸਿਖਾਨੇ ਵੀ ਵੀਰਾ ਕਿਹਾ ਕਰ, ਯੂਵੀ ਨਾ ਦੂਈ ਨਾ ਕਿਹਾ ਕਰ।
Duyati.
ਇਹ ਦੂਈ ਦੂਈ ਕਰੀ ਜਾਂਦਾ ਸਾਰਿਆਂ ਨੂੰ ਸੁਣ ਕੇ। ਚਲੋ ਜੀ, ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਚੈਨਲ ਨੂੰ Subscribe ਜ਼ਰੂਰ ਕਰਿਓ।
Duyati. Ah.
ਅਬੂ ਉੱਪਰ ਨੂੰ ਨਾ ਜਾ।
Duyati.
Video video ਨੂੰ ਲਾਈਕ ਜ਼ਰੂਰ ਕਰਿਓ। ਹੁਣ ਮਿਲਦੇ ਆਪਾਂ, ਯੂਵੀ ਪਿੱਛੇ ਹੋ ਜਾ, ਉਹ ਤਾਂ ਪਿੱਛੇ ਕਰ ਰਹੇ। ਤੇ ਹੁਣ ਮਿਲਦੇ ਆ ਆਪਾਂ ਤੁਹਾਨੂੰ ਅਗਲੇ ਵਧੀਆ ਜਿਹੇ ਵਲੌਗ 'ਚ। ਹੁਣ ਨਾ ਬਸ ਭੋਗ ਤੱਕ ਐਵੇਂ ਆ ਵੀ ਕਦੇ ਕਦੇ ਇੱਕ ਦਿਨ ਛੱਡ ਕੇ ਮੈਂ ਵੀਡੀਓ ਪਾਇਆ ਕਰੂੰਗੀ, ਵੀ ਕਈ ਵਾਰ ਪੈਂਦੀ ਹੈ, ਕਈ ਵਾਰ ਨਹੀਂ ਪੈਂਦੀ ਹਨਾ, ਕਿਉਂਕਿ ਸਾਰੇ ਉੱਧਰ ਚਲੇ ਜਾਂਦੇ ਆ, ਅਸੀਂ ਪਿੱਛੇ ਦੋਵੇਂ ਦਰਾਣੀ ਜਠਾਣੀ ਰਹਿ ਜਾਂਦੇ ਹਾਂ, ਬੱਚੇ ਰਹਿ ਜਾਂਦੇ ਨੇ, ਫਿਰ ਐਵੇਂ ਆਪਣਾ ਕੰਮ। ਹੁਣ ਦੇਖਦੇ ਆ, ਮੈਂ ਮੰਮੀ ਦਾ ਸੂਟ ਕੱਟਣਾ ਏ, ਅਸੀਂ ਉਹ ਮੈਂ ਉਹ ਮਨਦੀਪ ਤੋਂ ਕਟਵਾ ਲੈਂਦੀ ਹਾਂ ਤੇ ਸਿਲਾਈ ਮੈਂ ਕਰ ਦੂੰਗੀ, ਤਾਂ ਜਲਦੀ ਹੋ ਜਾਊਗਾ। ਤੇ ਹੁਣ ਮਿਲਦੇ ਆਪਾਂ ਅਗਲੇ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਇੱਧਰ ਆ, ਚਲੋ ਹੁਣ ਬਾਏ ਬਾਏ ਕਰ ਦੋ, ਬਾਏ ਬਾਏ ਕਰ, Bye.
Bye.